Sky News Punjab ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਰਪਾਲ ਸਹਾਰਨ। ਜਿੱਥੇ ਇੱਕ ਪਾਸੇ ਕਿਸਾਨ ਯੂਨੀਅਨ ਵੱਲੋਂ ਦਿੱਲੀ ਨੂੰ ਕੂਚ ਕੀਤੀ ਜਾ ਰਹੀ ਹੈ, ਉੱਥੇ ਹੀ ਖੱਟਰ ਸਰਕਾਰ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਬਾਰਡਰ ਉਹਨਾਂ ਨੂੰ ਕ੍ਰਾਸ ਨਹੀਂ ਕਰਨ ਦਿੱਤਾ ਜਾ ਰਿਹਾ। ਕਿਸਾਨਾਂ ਦਿਨ ਪ੍ਰਤੀ ਦਿਨ ਜਿਹੜੇ ਹੈਗੇ ਆ ਹੁਣ ਜ਼ਖਮੀ ਹੋ ਰਹੇ ਆ ਕਿਸੇ ਦੀ, ਉਸੇ ਨੂੰ ਲੈ ਕੇ ਮੋਗਾ ਕਿਸਾਨ ਯੂਨੀਅਨ ਵੱਲੋਂ ਵਿਰੋਧ ਦੇਖ ਇਹਨਾਂ ਦਾ ਕੀ ਕਹਿਣਾ, ਇਹਨਾਂ ਨੇ ਵੀ ਇੱਕ ਵੱਖਰਾ ਹੀ ਐਲਾਨ ਕਰ ਦਿੱਤਾ ਹੈ। ਕੀ ਐਲਾਨ ਕੀਤਾ ਹੈ, ਆਓ ਇਹਨਾਂ ਨਾਲ ਜਾਣਦੇ ਹਾਂ। ਬਲੌਰ ਸਿੰਘ ਜੀ, ਤੁਹਾਡੇ ਵੱਲੋਂ ਵੀ ਇੱਕ ਐਲਾਨ ਕੀਤਾ ਗਿਆ ਕੱਲ੍ਹ ਉਹ ਕਿਸਾਨਾਂ ਦੇ ਉੱਤੇ ਤਸ਼ੱਦਦ ਨੂੰ ਦੇਖਦੇ ਹੋਏ, ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਜੋ ਹਰਿਆਣੇ ਦੇ ਬਾਰਡਰਾਂ 'ਤੇ ਖੱਟਰ ਸਰਕਾਰ ਵੱਲੋਂ ਕਿਸਾਨਾਂ 'ਤੇ ਕੱਲ੍ਹ ਸੁਬਾਹ ਦਾ ਤਸ਼ੱਦਦ ਢਾਇਆ ਜਾ ਰਿਹਾ ਹੈ। ਪਹਿਲੀ ਗੱਲ ਤਾਂ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਲਈ ਕਿਤੇ ਖਾਈਆਂ ਪੁੱਟੀਆਂ ਗਈਆਂ ਨੇ, ਕਿਤੇ ਵੱਡੇ ਵੱਡੇ ਪੱਥਰ ਲਾਏ ਗਏ ਨੇ, ਕਿਤੇ ਕਿੱਲ ਲਾਏ ਗਏ ਨੇ। ਫਿਰ ਜਿਹੜਾ ਕੋਈ ਉੱਥੇ ਨੇੜੇ ਜਾਂਦਾ ਹੈ, ਡਰੋਨ ਰਾਹੀਂ ਪੰਜਾਬ 'ਚ ਆਣ ਕੇ ਉਹਨਾਂ 'ਤੇ ਮਤਲਬ ਜਿਹੜੇ ਹੈਗੇ ਅੱਥਰੂ ਗੈਸ ਦੇ ਗੋਲੇ ਸਿੱਟੇ ਪੰਜਾਬ ਦੇ ਵਿੱਚ ਆਣ ਕੇ। ਮਤਲਬ ਬਹੁਤ ਹੈਰਾਨੀ ਦੀ ਗੱਲ ਆ ਵੀ ਪੰਜਾਬ 'ਚ ਆਣ ਕੇ ਵੀ ਅਟੈਕ ਕਰਨ ਨੂੰ ਨਹੀਂ ਹਟਦੇ ਗੇ। ਉੱਥੇ ਮਤਲਬ ਸਿੱਧੀਆਂ ਗੋਲੀਆਂ ਜਿਹੜੀਆਂ ਟਰੈਕਟਰਾਂ ਦੇ ਟਾਇਰਾਂ 'ਚ ਮਾਰੀਆਂ ਗਈਆਂ, ਬਹੁਤ ਸਾਰੇ ਟਰੈਕਟਰ ਜਿਹੜੇ ਹੈਗੇ ਗੋਲੀਆਂ ਮਾਰ ਕੇ ਕੀਤੇ ਗਏ, ਮਤਲਬ ਪੈਂਚਰ ਕੀਤੇ ਗਏ ਟਰੈਕਟਰ ਗਾਂਹ ਨਾ ਵਧਣ। ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ ਨੇ, ਡਾਂਗਾਂ ਚਲਾਈਆਂ ਗਈਆਂ ਨੇ। ਮਤਲਬ ਖੱਟਰ ਸਰਕਾਰ ਦੇ ਵੱਲੋਂ ਕਿਸਾਨਾਂ 'ਤੇ ਬਹੁਤ ਜ਼ਿਆਦਾ ਤਸ਼ੱਦਦ ਢਾਇਆ ਗਿਆ ਹੈਗਾ। ਸੌ ਤੋਂ ਉੱਪਰ ਜਿਹੜੇ ਕਿਸਾਨ ਫੱਟੜ ਨੇ। ਇਸ ਕਰਕੇ ਖੱਟੜ ਸਰਕਾਰ ਦੀਆਂ ਜਾਂ ਕੇਂਦਰ ਸਰਕਾਰ ਦੀ ਜੋ ਨੀਤੀ ਹੈਗੀ ਆ, ਜੋ ਤਸ਼ੱਦਦ ਢਾਇਆ ਜਾਂਦਾ ਉਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਪਸ਼ਟ ਫੈਸਲਾ ਕੀਤਾ ਗਿਆ ਅੱਜ ਕਿ ਕੱਲ੍ਹ ਨੂੰ ਪੰਦਰਾਂ ਤਰੀਕ ਨੂੰ ਬਾਰਾਂ ਤੋਂ ਚਾਰ ਵਜੇ ਤੱਕ ਰੇਲਾਂ ਜਾਮ ਕੀਤੀਆਂ ਜਾਣਗੀਆਂ, ਕੋਈ ਰੇਲ ਨਹੀਂ ਚੱਲਣੀ ਜੀ। ਜੇਕਰ ਸਰਕਾਰ ਜਿਹੜੀ ਹੈਗੀ ਆ ਫੇਰ ਵੀ ਕਿਸਾਨਾਂ 'ਤੇ ਤਸ਼ੱਦਦ ਢਾਉਣ ਨੂੰ ਹਟ ਨਹੀਂ ਹਟਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸਰਕਾਰਾਂ ਦੇ ਖਿਲਾਫ ਕੇਂਦਰ ਦੀ ਹੋਵੇ ਜਾਂ ਖੱਟਰ ਦੀ ਹੋਵੇ, ਜਿਹੜਾ ਹੈਗੇ ਸਾਡੀ ਜਥੇਬੰਦੀ ਵੱਲੋਂ ਵੱਡਾ ਐਕਸ਼ਨ ਵੀ ਕੀਤਾ ਜਾ ਸਕਦਾ ਹੈ। ਮੰਗਾਂ ਮਸਲਿਆਂ ਦਾ ਜਿੱਥੋਂ ਤੱਕ ਸੰਬੰਧ ਹੈ, ਮੰਗਾਂ ਸਾਡੀਆਂ ਵੀ ਉਹੀ ਹੈ ਜੋ ਉਹ ਲੜ ਰਹੇ ਨੇ। ਪਹਿਲੀ ਗੱਲ ਤਾਂ ਐਮ ਐਸ ਪੀ ਦੀ ਗਾਰੰਟੀ ਦਾ ਵਾਅਦਾ ਜਿਹੜਾ ਹੈਗਾ ਪਿਛਲੀ ਆਹੀ ਮੋਦੀ ਸਰਕਾਰ ਨੇ ਕੀਤਾ ਸੀ, ਉਹ ਲਾਗੂ ਨਹੀਂ ਕੀਤਾ ਗਿਆ। ਸੱਤ ਸੌ ਪੰਜਾਹ ਦੇ ਲਗਭਗ ਕਿਸਾਨ ਸ਼ਹੀਦ ਹੋਏ, ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ, ਕੋਈ ਨੌਕਰੀ ਨਹੀਂ ਦਿੱਤੀ ਗਈ। ਸਗੋਂ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਕੇਂਦਰੀ ਗ੍ਰਹਿ ਰਾਜ ਮੰਤਰੀ ਦੇ ਮੁੰਡੇ ਨੇ ਆਪਦੀ ਜੀਪ ਥੱਲੇ ਦੇ ਕੇ ਮਾਰ ਦਿੱਤੇ ਸੀਗੇ, ਉਹਨਾਂ 'ਤੇ ਕੁਛ ਨਹੀਂ ਕੀਤਾ। ਕੇਂਦਰੀ ਗ੍ਰਹਿ ਮੰਤਰੀ ਰਾਜ ਗ੍ਰਹਿ ਰਾਜ ਮੰਤਰੀ ਜਿਹੜਾ ਉਹਦਾ ਨਾਂ ਉਸ ਪਰਚੇ 'ਚ ਬੋਲਦਾ ਹੈਗਾ, ਉਹਨੂੰ ਹਲੇ ਤੱਕ ਜਿਹੜਾ ਸੀਟਾਂ ਤੋਂ ਨਹੀਂ ਲਾਇਆ ਗਿਆ। ਡਬਲਯੂ ਟੀ ਓ ਤੋਂ ਬਾਹਰ ਆਉਣਾ ਚਾਹੀਦਾ ਹੈਗਾ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਹੋਣੀ ਚਾਹੀਦੀ ਹੈ। ਇਹ ਮੰਗਾਂ 'ਤੇ ਲੱਗ ਕੇ ਸੰਘਰਸ਼ ਚੱਲਦਾ ਹੈਗਾ। ਜੇ ਸਰਕਾਰ ਜਿਹੜੀ ਹੈਗੀ ਆ ਕਿਸਾਨਾਂ ਦੀ ਗੱਲ ਨਹੀਂ ਸੁਣਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਕੇਂਦਰ ਦੀ ਸਰਕਾਰ ਦੇ ਖਿਲਾਫ ਇਦੋਂ ਵੱਡੇ ਵੀ ਐਕਸ਼ਨ ਹੋਣਗੇ।
ਬਲੌਰ ਸਿੰਘ ਜੀ, ਆਪਾਂ ਨੂੰ ਛੇ ਸੱਤ ਸੌ ਕਿਸਾਨ ਪਹਿਲਾਂ ਵੀ ਅਸੀਂ ਸ਼ਹੀਦ ਕਰ ਚੁੱਕੇ ਸੀ, ਹੁਣ ਫੇਰ ਸ਼ਹੀਦ ਜ਼ਖਮੀ ਹੋ ਰਹੇ ਆ, ਸ਼ਹੀਦ ਹੋ ਰਹੇ ਆ, ਪਤਾ ਨਹੀਂ ਉੱਥੇ ਕੀ ਕੁਛ ਹੋ ਰਿਹਾ, ਤੇ ਸਾਨੂੰ ਇਨਸਾਫ ਕਿੱਥੋਂ ਮਿਲੇਗਾ?
ਪਹਿਲਾਂ ਸਾਢੇ ਸੱਤ ਸੌ ਲਗਭਗ ਹੋਇਆ ਸ਼ਹੀਦ, ਹੁਣ ਉੱਥੇ ਫੱਟੜ ਹੋਏ ਨੇ। ਰਾਤ ਸਿੱਧੀਆਂ ਗੋਲੀਆਂ ਟਾਇਰਾਂ 'ਚ ਮਾਰੀਆਂ ਗਈਆਂ ਨੇ। ਉਹ ਜਿਹੜੀਆਂ ਗੋਲੀਆਂ ਹੈਗੀਆਂ ਉਹ ਕਿਸੇ ਬੰਦੇ ਦੇ ਲੱਗ ਜਾਂਦੀ, ਆਪੇ ਸ਼ਹੀਦ ਹੋਣਾ। ਕਿਸਾਨ ਹੋਰ ਵੀ ਸ਼ਹੀਦ ਹੋ ਸਕਦੇ ਨੇ। ਸਰਕਾਰਾਂ ਜਿਹੜੀਆਂ ਹੈਗੀਆਂ ਤਾਨਾਸ਼ਾਹ ਸਰਕਾਰਾਂ, ਜੇ ਕਹਿ ਦਈਏ ਤਾਂ ਆਪਾਂ ਜਿਹੜੀ ਇਹ ਕੋਈ ਜਮਹੂਰੀਅਤ ਨਹੀਂ ਇੰਡੀਆ 'ਚ, ਕੋਈ ਜਮਹੂਰੀਅਤ ਨਹੀਂ। ਜੋ ਜਿਹਾ ਹਿਟਲਰ ਸੀ ਉਹੋ ਜਿਹਾ ਹੀ ਮੋਦੀ ਹੈਗਾ, ਕੋਈ ਫਰਕ ਨਹੀਂ ਗਾ। ਤੇ ਸੰਘਰਸ਼ ਲੜੇ ਬਿਨਾਂ ਗੁਜ਼ਾਰਾ ਨਹੀਂ, ਕਿਉਂਕਿ ਜੇ ਸਾਡੀਆਂ ਜ਼ਮੀਨਾਂ ਹੀ ਨਹੀਂ ਰਹਿੰਦੀਆਂ, ਸਾਨੂੰ ਫਸਲ ਦੇ ਭਾਅ ਹੀ ਨਹੀਂ ਮਿਲਦੇ, ਅਸੀਂ ਜਿਉਂ ਵੀ ਕਿਵੇਂ ਸਕਦੇ ਹੈਗੇ ਆ? ਫਿਰ ਉਹ ਲੜ ਕੇ ਸੰਘਰਸ਼ ਕਰਕੇ ਮਰ ਜਾਣਾ ਉਦੋਂ ਬਿਹਤਰ ਹੈ।
ਬਲੌਰ ਜੀ, ਜਿੱਥੇ ਨੈਸ਼ਨਲ ਹਾਈਵੇ ਤੇ ਹਰ ਇੱਕ ਦਾ ਹੱਕ ਹੈਗਾ, ਹਾਈ ਕੋਰਟ ਨੇ ਵੀ ਇਹਨਾਂ ਨੂੰ ਫਟਕਾਰ ਪਾਈ ਹੈ ਵੀ ਤੁਸੀਂ ਉਹਨਾਂ ਨੂੰ ਨਹੀਂ ਰੋਕ ਸਕਦੇ, ਹਰ ਇੱਕ ਨੂੰ ਹੱਕ ਹੈਗਾ, ਤੇ ਫਿਰ ਇਹਨਾਂ ਨੇ ਬਾਰਡਰ ਦੀਆਂ ਕੰਧਾਂ ਵਾਂਗੂ ਇੱਕ ਨਾਲ ਉਧਰ ਤਾਰ ਗੱਡੀ ਹੁੰਦੀ ਹੈ, ਇੱਧਰ ਉਹਨਾਂ ਨੇ ਆਹ ਬਾਰਡਰ ਕਰਤਾ, ਪੰਜਾਬ ਨੂੰ ਅੱਡ ਕਰ ਦਿੱਤਾ। ਕੀ ਲੱਗ ਰਿਹਾ ਤੁਹਾਨੂੰ ਸਾਰਾ?
ਇਸੇ ਨੂੰ ਅਸੀਂ ਡਿਕਟੇਟਰਸ਼ਿਪ ਕਹਿੰਦੇ ਹਾਂ ਵੀ ਇਹ ਸਰਕਾਰ ਕਿਸੇ ਅਦਾਲਤ ਦਾ ਨਹੀਂ ਮੰਨਦੀ, ਕੋਈ ਜਮਹੂਰੀਅਤ ਨਹੀਂ ਕਿਸੇ। ਹੁਣ ਜੇ ਉਹਨਾਂ ਨੇ ਕਹਿ ਤਾ, ਇਹਨਾਂ ਨੇ ਐ ਤਾਂ ਨਹੀਂ ਉੱਥੋਂ ਕੋਈ ਚੱਕ ਤੇ ਪੱਥਰ ਉਵੇਂ ਹੀ ਪਏ ਆ। ਮਤਲਬ ਸਰਕਾਰ ਜਿਹੜੀ ਹੈਗੀ ਆ, ਜੋ ਇਹਨਾਂ ਨੂੰ ਠੀਕ ਲੱਗਦਾ ਉਹ ਕਰਦੀ ਆ। ਕਿਸੇ ਅਦਾਲਤ ਦਾ ਕੁਦਰਤੀ ਕਿਸੇ ਕਿਸਾਨਾਂ ਦੇ ਹੱਕ 'ਚ, ਲੋਕਾਂ ਦੇ ਹੱਕ 'ਚ ਫੈਸਲਾ ਆ ਜਾਂਦਾ, ਇਹ ਸਰਕਾਰਾਂ ਉਹਨਾਂ ਨੂੰ ਨਹੀਂ ਮੰਨਦੀਆਂ। ਅਸੀਂ ਤਾਂ ਸਾਡਾ ਤਾਂ ਤਜਰਬਾ ਹੈਗਾ ਕਿ ਅਸਲ ਵਿੱਚ ਸਰਕਾਰਾਂ ਜਿਹੜੀਆਂ ਹੈਗੀਆਂ ਠੀਕ ਢੰਗ ਨਾਲ ਜਿਹੜੀਆਂ ਨਹੀਂ ਚੱਲਦੀਆਂ। ਜਿਹੜੀ ਇਹ ਸਰਕਾਰ ਹੈਗੀ ਹੈ ਡਿਕਟੇਟਰਸ਼ਿਪ ਵੱਲ ਵੱਧ ਰਹੀ ਹੈ। ਜੇ ਹੁਣ ਚੌਵੀ ਦੀਆਂ ਹੁਣ ਇਲੈਕਸ਼ਨਾਂ ਹੋ ਗਈਆਂ, ਇਹ ਗਾਂਹ ਪਤਾ ਨਹੀਂ ਹੋਣ ਕਿ ਨਾ ਹੁਣ, ਜੋ ਸਿਸਟਮ ਹੁਣ ਚੱਲ ਰਿਹਾ ਹੈਗਾ ਇਹ ਅਗਲੇ ਸਮੇਂ 'ਚ ਇਹੋ ਜਿਹਾ ਕੁਝ ਵਾਪਰ ਸਕਦਾ।
ਤੁਹਾਡੇ ਵੱਲੋਂ ਅਗਲਾ ਕੀ ਸੰਘਰਸ਼ ਹੋਏਗਾ ਜੇ ਹੁਣ ਆਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਉੱਥੇ ਬਾਰਡਰ ਤੇ?
ਜੇ ਬਾਰਡਰ ਤੇ ਐਂ ਹੀ ਗੱਲਾਂ ਹੁੰਦੀਆਂ ਰਹੀਆਂ, ਜੋ ਕੱਲ੍ਹ ਦਾ ਜੋ ਮਤਲਬ ਕਿਸਾਨਾਂ 'ਤੇ ਤਸ਼ੱਦਦ ਕੀਤਾ ਜਾ ਰਿਹਾ ਹੈਗਾ, ਅੱਜ ਅਸੀਂ ਚਾਰ ਘੰਟੇ ਵਾਸਤੇ ਬੰਦ ਕਰ ਰਹੇ ਹਾਂ, ਕੱਲ੍ਹ ਨੂੰ ਇਹ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਹੋਰ ਤੀਜਾ ਤੇਜ਼ ਕੀਤਾ ਜਾਊਗਾ। ਇਹ ਰੇਲਾਂ ਰੋਕਣ ਦਾ ਵੀ ਹੋ ਸਕਦਾ, ਕਿਸੇ ਹੋਰ ਰੂਪ ਵੀ ਹੋ ਸਕਦਾ ਹੈ। ਸੰਘਰਸ਼ ਇਹ ਤੋਂ ਤੇਜ਼ ਹੋਊਗਾ, ਘੱਟ ਨਹੀਂ ਹੋਊਗਾ।
ਸਟੇਟ ਨੇ ਵੀ ਕੁਝ ਕਰਨਾ ਹੁੰਦਾ, ਸਟੇਟ ਨੇ ਵੀ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਵੀ ਦਾਅਵੇ ਕੀਤੇ ਸੀ ਬਹੁਤ ਜ਼ਿਆਦਾ, ਵੀਡੀਓ ਵੀ ਵਾਇਰਲ ਹੋ ਰਹੀਆਂ ਵੀ ਅਸੀਂ ਚੁਟਕੀਆਂ ਮਾਰ ਮਾਰ ਕੇ ਲਿਆਵਾਂਗੇ, ਵੀ ਸਾਡੀ ਸਰਕਾਰ ਲਿਆਓ।
ਦੇਖੋ, ਉਹ ਮੈਡਮ ਜਿਹੜੀ ਅਨਮੋਲ ਗਗਨ ਅੱਜ ਕੱਲ੍ਹ ਮੰਤਰੀ ਵੀ ਹੈਗੀ ਹੈ, ਉਹਨੇ ਕਿਹਾ ਚੁਟਕੀ ਚ ਆਜੂ, ਅੱਜ ਕੈਬਨਿਟ 'ਚ ਬੈਠੀ ਆ ਉਹ।
ਜੀ,
ਮਤਲਬ ਭਗਵੰਤ ਮਾਨ ਨੇ ਵੀ ਕਿਹਾ ਸੀ, ਕੇਜਰੀਵਾਲ ਨੇ ਵੀ ਕਿਹਾ ਸੀ। ਇਹ ਵਾਅਦੇ ਜਿਹੜੇ ਹੈਗੇ ਆ, ਜਿੰਨਾ ਵੱਡਾ ਗੱਪ ਮਾਰਦੇ ਆ ਉਨੀਆਂ ਵੱਡੀਆਂ ਇਹ ਵੋਟਾਂ ਇਕੱਠੀਆਂ ਕਰਦੇ ਨੇ, ਵੱਡੇ ਵੱਡੇ ਗੱਪ ਮਾਰ ਕੇ। ਜਦੋਂ ਸਰਕਾਰ 'ਚ ਆ ਜਾਂਦੇ ਆ ਉਦੋਂ ਨਹੀਂ, ਕਿਉਂਕਿ ਜਦੋਂ ਸਰਕਾਰ 'ਚ ਹੁੰਦੇ ਉਦੋਂ ਬੋਲੀ ਹੋਰ ਹੁੰਦੀ ਹੈ, ਜਦੋਂ ਆਪੋਜੀਸ਼ਨ ਹੁੰਦੇ ਆ ਬੋਲੀ ਹੋਰ। ਹੁਣ ਤੁਸੀਂ ਜੇ ਥੋੜ੍ਹੀ ਜਿਹੀ ਗੱਲ ਦੱਸਣੀ ਹੋਵੇ, ਆਹ ਜਿਹੜਾ ਹੈਗਾ ਕਾਂਗਰਸ ਦਾ ਪ੍ਰਧਾਨ ਹੈ ਭਾਰਤ ਦਾ, ਕੀ ਨਾਂ ਹੈਗੜੇ ਕਿਹੜਾ ਵੱਜਦਾ, ਉਹਨੇ ਕੱਲ੍ਹ ਕਿਹਾ ਹੈਗਾ ਵੀ ਅਸੀਂ ਐਮ ਐਸ ਪੀ ਦੇ ਦਿਆਂਗੇ, ਵੀ ਜੇ ਮਨਮੋਹਨ ਸਿੰਘ ਨੇ ਸਵਾਮੀਨਾਥਨ ਕਮਿਸ਼ਨ ਉਹਨੇ ਤਾਂ ਦਿੱਤੀ ਨਹੀਂ, ਤੂੰ ਹੁਣ ਕਿੱਥੋਂ ਦੇ ਦੇਂਗਾ? ਮਤਲਬ ਸਿਰਫ ਵੋਟਾਂ ਖਾਤਰ ਆ ਉਹ ਆਈ ਇਹ ਮਨ।
ਰਾਹੁਲ ਗਾਂਧੀ ਦਾ ਵੀ ਥੋੜ੍ਹੇ ਚਿਰ ਪਹਿਲਾਂ ਬਿਆਨ ਆਇਆ ਵੀ ਜੇ ਸਾਡੀ ਸਰਕਾਰ ਆ ਗਈ ਅਸੀਂ ਅਸੀਂ ਸਾਰੇ ਵਾਅਦੇ ਕਿਸਾਨਾਂ ਦੇ ਪੂਰੇ ਕਰਾਂਗੇ। ਤੁਹਾਨੂੰ ਕੀ ਲੱਗਦਾ?
ਦੇਖੋ, ਉਹ ਰਾਹੁਲ ਗਾਂਧੀ ਕਰ ਲਏ, ਹੈਗੜੇ ਕਰ ਲਏ, ਮੋਦੀ ਕਰ ਲਏ। ਇੱਥੇ ਕੈਪਟਨ ਨੇ ਵਾਅਦਾ ਕੀਤਾ ਸੀ ਜੀ ਮੈਂ ਚਾਰ ਹਫ਼ਤਿਆਂ 'ਚ ਨਸ਼ਾ ਬੰਦ ਕਰ ਦੂੰ। ਆਹ ਕੇਜਰੀਵਾਲ ਆ, ਉਹ ਕਹਿੰਦਾ ਜੀ ਮੈਂ ਚਾਰਾਂ ਮਹੀਨਿਆਂ 'ਚ ਨਸ਼ਾ ਬੰਦ ਕਰ ਦੂੰ। ਇਹ ਸਿਰਫ ਝੂਠੇ ਲਾਰੇ ਲਾਉਂਦੇ ਨੇ। ਸਿਆਸੀ ਲੀਡਰਾਂ 'ਤੇ ਕੋਈ ਇਤਬਾਰ ਕਰਨ ਦੀ ਲੋੜ ਨਹੀਂ, ਕਿਉਂਕਿ ਅਸਲ ਵਿੱਚ ਇਹ ਕਾਰਪੋਰੇਟ ਘਰਾਣਿਆਂ ਦੇ ਪਿੱਠੂ ਹੈ। ਜੋ ਕਾਰਪੋਰੇਟ ਘਰਾਣੇ ਕਹਿੰਦੇ ਉਹ ਇਹ ਗੱਲ ਕਰਦੇ ਹੈਗੇ ਆ, ਲੋਕਾਂ ਲਈ ਇਹਨਾਂ ਦੇ ਵਾਸਤੇ ਕੁਛ ਨਹੀਂ ਹੈ।
ਮੋਦੀ ਸਰਕਾਰ ਕਹਿੰਦੀ ਕਿਸਾਨਾਂ ਦੇ ਅਸੀਂ ਖਾਤਿਆਂ 'ਚ ਪੈਸੇ ਵੀ ਪਾਏ ਹੋਏ ਆ, ਫੇਰ ਵੀ ਇਹਨਾਂ ਦਾ ਆਹੀ ਹਾਲ ਆ।
ਮੋਦੀ ਸਰਕਾਰ ਜਿਹੜੀ ਹੈ ਕਿਸਾਨ ਨੂੰ ਜਾਂ ਜਿਨ੍ਹਾਂ ਨੂੰ ਵੀ ਇਹ ਪੈਸੇ ਦਿੰਦੇ ਆ, ਪੰਜ ਸੌ ਰੁਪਈਆ ਮਹੀਨਾ, ਸਿਰਫ ਸਿਰਫ ਪੰਜ ਸੌ ਰੁਪਈਆ ਮਹੀਨਾ, ਤੇ ਪੰਜ ਸੌ ਰੁਪਈਆ ਮਹੀਨੇ ਤਾਂ ਬੰਦਾ ਚਾਹ ਹੀ ਪੀ ਜਾਂਦਾ। ਮਤਲਬ ਪੰਜ ਸੌ ਨਾ ਦੇਵੇ ਸਾਨੂੰ, ਉਹ ਜਿਹੜੇ ਦੋ ਚਾਰ ਹਜ਼ਾਰ ਦੇ ਨਾ ਦੇਵੇ ਸਾਨੂੰ, ਐਮ ਐਸ ਪੀ ਦੇ ਅਸੀਂ ਪੈਸੇ ਲੈ ਕੇ ਕੀ ਕਰਨੇ ਆ? ਮਤਲਬ ਉਹ ਵੋਟਾਂ ਖਰੀਦਣ ਦੀ ਇੱਕ ਚਾਲ ਹੈਗੀ ਆ। ਗੈਸ ਸਿਲੰਡਰ ਦੇਤਾ ਜੀ, ਵੋਟਾਂ ਕਰਕੇ ਦਿੱਤਾ ਨਾ, ਤੇ ਉਹਦੇ 'ਚ ਮੁੜ ਕੇ ਗੈਸ ਕਿਹਨੇ ਪਾਉਣੀ ਆ? ਕੇਰਾਂ ਦੇਤਾ। ਮਤਲਬ ਇਹ ਜਿਹੜੀਆਂ ਸਰਕਾਰਾਂ ਹੈ, ਮੋਦੀ ਆ, ਰਾਹੁਲ ਗਾਂਧੀ ਆ, ਕਾਂਗਰਸੀ ਆ, ਜੋ ਮਰਜ਼ੀ ਹੈਗੇ ਆ, ਜਾਂ ਭਗਵੰਤ ਮਾਨ ਹੁਣ ਆਮ ਪਾਰਟੀ ਵਾਲੇ ਆ, ਇਹ ਸਿਰਫ ਵੋਟਾਂ ਲੈਣ ਦੀ ਖਾਤਰ ਲੋਕਾਂ ਨੂੰ ਲਾਰੇ ਲਾਉਂਦੇ ਨੇ। ਪ੍ਰੈਕਟੀਕਲੀ ਜਿਹੜਾ ਹੈਗਾ ਲੋਕਾਂ ਦਾ ਕੁਛ ਨਹੀਂ ਸਵਾਰ ਸਕਦਾ।
ਪੰਜਾਬ ਹਰਿਆਣਾ ਬਾਰਡਰ ਤੇ ਜਿਹੜਾ ਤਣਾਅ ਵੱਧਦਾ ਜਾ ਰਿਹਾ, ਜੇ ਉਹ ਨਾ ਢਲ- ਟਲਿਆ ਗਿਆ ਤੇ ਤੁਹਾਡਾ ਅਗਲਾ ਸੰਘਰਸ਼ ਕੀ ਹੋਊਗਾ? ਸੋਲਾਂ ਤਰੀਕ ਦੇ ਵੀ ਤੁਸੀਂ ਐਲਾਨ ਕੀਤਾ ਹੋਇਆ।
ਸੋਲਾਂ ਤਰੀਕ ਨੂੰ ਤਾਂ ਇੰਡੀਆ ਪੱਧਰ ਤੇ ਜਿਹੜਾ ਹੈਗਾ ਉਹ ਭਾਰਤ ਬੰਦ ਦੀ ਕਾਲ ਹੈਗੀ ਹੈ। ਸੰਯੁਕਤ ਕਿਸਾਨ ਮੋਰਚੇ ਨੇ ਵੀ ਜਿਹੜੀ ਉਹ ਆਲ ਟ੍ਰੇਡ ਯੂਨੀਅਨ ਨੇ ਕਾਲ ਦਿੱਤੀ ਸੀ, ਉਹਦੀ ਸਪੋਰਟ ਕਰਨ ਦਾ ਕੀਤਾ ਹੈਗਾ। ਸੋਲਾਂ ਤਰੀਕ ਦਾ ਬੰਦ ਤਾਂ ਹੈਗਾ ਹੀ ਹੈਗਾ। ਜੇ ਮਤਲਬ ਤਸ਼ੱਦਦ ਕਰਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਹੋਰ ਵਧੂਗਾ, ਘਟਦਾ ਨਹੀਂ, ਤੇਜ਼ ਹੋਊਗਾ ਸੰਘਰਸ਼।
ਭਾਰਤੀ ਕਿਸਾਨ ਯੂਨੀਅਨ ਇਹਨਾਂ ਦਾ ਕਹਿਣਾ ਹੈ ਕਿ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਜੇ ਸਾਡੇ ਭਰਾਵਾਂ ਨੂੰ ਐਦਾਂ ਹੀ ਤਸ਼ੱਦਦ ਕਰਦੇ ਰਹੇ ਤੇ ਅਸੀਂ ਉਹਨਾਂ ਦਾ ਪੂਰਾ ਸਾਥ ਦਿਆਂਗੇ, ਹਰ ਪੱਖੋਂ ਸਾਥ ਦਿਆਂਗੇ। ਕਿੱਦਾਂ ਦੇਣਾ ਇਹ ਇਹ ਕਹਿੰਦੇ ਸੀ ਮੌਕਾ ਦੇਖਿਆ ਜਾਵੇਗਾ। ਉਸ ਦੇ ਲਈ ਇਹਨਾਂ ਨੇ ਕੱਲ੍ਹ ਨੂੰ ਟ੍ਰੇਨਾਂ ਜਾਮ ਕੀ- ਕਰਨੀਆਂ ਹੈ। ਜੇ ਮੋਦੀ ਸਰਕਾਰ ਨਹੀਂ ਮੰਨਦੀ, ਨਹੀਂ, ਸੰਘਰਸ਼ ਅੱਗੇ ਵੀ ਵੱਧ ਸਕਦਾ ਹੈ। ਸਕਾਈ ਨਿਊਜ਼ ਲਈ ਮੋਗੇ ਤੋਂ ਹਰਪਾਲ ਸਹਾਰਨ ਦੀ ਰਿਪੋਰਟ।